ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ ਦੀ ਮਨਸੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਰਬੰਸਦਾਨੀ ਪ੍ਰੀਤਮ ਦੇ ਮਿਸਾਲੀ ਜੀਵਨ ਨੂੰ, ਸੰਪੂਰਨ ਸ਼ਖਸੀਅਤ ਨੂੰ ਸਜਦਾ ਕਰਨ ਦੇ ਨਾਲ ਅਸੀਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ। ਪ੍ਰੋਗਰਾਮ ਬਾਣੀ ਦੇ ਵਿੱਚ ਦੇਸ਼ ਦੁਨੀਆ ਦੀ ਸਾਰੀ ਸੰਗਤ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਸਾਡੇ ਨਾਲ ਜੋ ਮਹਿਮਾਨ ਜੁੜੇ ਨੇ, ਉਹ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਸਿੱਖ ਹਿਸਟਰੀ ਰਿਸਰਚ ਡਿਪਾਰਟਮੈਂਟ ਦੇ ਹੈੱਡ ਨੇ ਪ੍ਰੋਫੈਸਰ ਇੰਦਰਜੀਤ ਸਿੰਘ ਗੋਗਵਾਣੀ। ਪ੍ਰੋਫੈਸਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਬਾਣੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੇ ਗੱਲ ਕਰ ਲਈਏ ਤਾਂ ਸਾਡੇ ਕੋਲ ਸ਼ਬਦਾਂ ਦੀ ਕਮੀ ਰਹਿ ਜਾਂਦੀ ਹੈ। ਐਸੀ ਲਾਸਾਨੀ ਜ਼ਿੰਦਗੀ ਜਿਉਂ ਕੇ ਗਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਉਹਨਾਂ ਦੇ ਜੀਵਨ ਦਾ ਇੱਕ ਇੱਕ ਪਲ ਸਾਡੇ ਲਈ ਮਿਸਾਲ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇੱਕ ਸ਼ਬਦ ਹੈ, ਦੇਹ ਸ਼ਿਵਾ ਵਰ ਮੋਹ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਇਹ ਸ਼ਬਦ ਆਮ ਤੌਰ ਤੇ ਹਰ ਕਿਸੇ ਦੇ ਜ਼ੁਬਾਨ ਤੇ ਹੈ। ਸਕੂਲਾਂ ਦੇ ਵਿੱਚ ਆਮ ਤੌਰ ਤੇ ਇਸ ਸ਼ਬਦ ਦਾ ਗਾਇਨ ਕੀਤਾ ਜਾਂਦਾ ਹੈ। ਇਸ ਕਰਕੇ ਸਿੱਖ ਹੀ ਨਹੀਂ, ਹਰ ਧਰਮਾਂ ਦੇ ਵਿਦਿਆਰਥੀ ਦੀ ਜ਼ੁਬਾਨ ਤੇ ਇਹ ਸ਼ਬਦ ਆਉਂਦਾ ਹੈ। ਪਰ ਬੜੀ ਦੁਖਦਾਈ ਗੱਲ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਦਸਮ ਬਾਣੀ, ਜੋ ਕਿ ਸਿੱਖ ਕੌਮ ਦਾ ਇੱਕ ਕੰਟਰੋਵਰਸ਼ੀਅਲ ਮੁੱਦਾ ਬਣਿਆ ਹੋਇਆ ਹੈ। ਕਈ ਲੋਕ ਮੰਨਦੇ ਨੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਨਹੀਂ ਹੈ ਦਸਮ ਦੇ ਵਿੱਚ, ਕਈ ਮੰਨਦੇ ਨੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੀ ਰਚੀ ਹੋਈ ਹੈ ਬਾਣੀ। ਤੇ ਅੱਜ ਅਸੀਂ ਇਸੇ ਵਿਸ਼ੇ ਤੇ ਵਿਚਾਰ ਕਰਾਂਗੇ, ਗੁਰੂ ਗੋਬਿੰਦ ਸਿੰਘ ਜੀ ਦੀ ਜੋ ਬਾਣੀ ਰਚੀ ਹੋਈ ਹੈ ਉਸ ਦਾ ਜੋ ਕੀ ਪੱਖ ਨੇ, ਔਰ ਡਾ.ਇੰਦਰਜੀਤ ਸਿੰਘ ਗੋਗਵਾਣੀ ਸਾਡੇ ਨਾਲ ਸਾਂਝੇ ਕਰਨਗੇ। ਸ਼ੁਰੂ ਕਰਦੇ ਹਾਂ ਅੱਜ ਦਾ ਬਾਣੀ ਵਿਚਾਰ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗੀ ਕਿ ਜਿਸ ਤਰ੍ਹਾਂ ਇਹ ਕੌਮ ਦਾ ਇੱਕ ਕੰਟਰੋਵਰਸ਼ੀਅਲ ਮੁੱਦਿਆਂ ਦੇ ਵਿੱਚੋਂ ਇੱਕ ਮੁੱਦਾ ਬਣਿਆ ਹੋਇਆ Dasam Granth ਦਾ ਮੁੱਦਾ, ਤਾਂ ਕਿਉਂ ਇਸ ਮੁੱਦੇ ਨੂੰ ਇੰਨਾ ਤੂਲ ਦਿੱਤਾ ਜਾਂਦਾ ਹੈ? ਕਿਉਂ ਕੁਝ ਲੋਕ ਨਹੀਂ ਮੰਨਦੇ ਤੇ ਕੁਝ ਲੋਕ ਮੰਨਦੇ ਨੇ? ਵਿਵਾਦਿਤ ਕਿਉਂ ਹੈ?
ਇਹਦਾ ਮੁੱਖ ਕਾਰਨ ਤੇ ਇਹ ਹੈ ਕਿ ਜਿਵੇਂ 84 ਦੇ ਘੱਲੂਘਾਰੇ ਤੋਂ ਬਾਅਦ ਸਾਡੀ ਕੌਮ ਵਿੱਚ ਵੰਡੀਆਂ ਪਾਉਣ ਵਾਸਤੇ ਇੱਕ ਇਹਦੇ ਪਿਛੋਕੜ ਵਿੱਚ ਵਰਗ ਖੜਾ ਹੋਇਆ।
ਜੀ
ਉਹਨਾਂ ਨੇ ਇਹੋ ਜਿਹੇ ਮੁੱਦਿਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਜਦੋਂ ਕਿ 84 ਤੋਂ ਪਹਿਲਾਂ ਇਸ ਤਰ੍ਹਾਂ ਦਾ ਦਸਮ ਪਾਤਸ਼ਾਹ ਦੀ ਬਾਣੀ ਪ੍ਰਤੀ ਜਾਂ Dasam Granth ਪ੍ਰਤੀ ਵਾਦ ਵਿਵਾਦ ਇਸ ਤਰ੍ਹਾਂ ਨਹੀਂ ਸੀਗਾ ਜਿਵੇਂ ਹੁਣ ਸਾਡੀ ਇੱਕ ਕੌਮੀ ਲੜਾਈ ਦਾ ਕਾਰਨ ਬਣ ਚੁੱਕਾ ਦੇਸ਼ ਵਿਦੇਸ਼ ਦੇ ਵਿੱਚ, ਜਾਂ ਇਸ ਪ੍ਰਤੀ ਕਈ ਲੋਕ ਬਹੁਤ ਹੀ ਹਲਕੇ ਪੱਧਰ ਦੀ ਸ਼ਬਦਾਵਲੀ ਵਰਤ ਲੈਂਦੇ ਨੇ, ਪਰ ਹੈ ਉਹ ਗਿਣਤੀ ਦੇ ਨੇ, 2-4 ਲੋਕ ਮੈਂ ਕਹਿ ਸਕਦਾ, ਉਹ ਬਹੁਤ ਵੱਡੀ ਗਿਣਤੀ ਹੈ ਨਹੀਂ।
ਜੀ
ਪਰ ਇਹਦੇ ਪੱਖ ਵਿੱਚ ਇੱਕ ਬਹੁਤ ਵੱਡਾ ਸਾਡਾ ਵਰਗ ਜੁੜਿਆ ਹੋਇਆ।
ਜੀ।
ਪਰ ਪੱਖ ਤੇ ਵਿਪੱਖ ਦੀ ਗੱਲ ਸ਼ਾਇਦ ਨਹੀਂ ਹੈ, ਗੱਲ ਬੰਦੇ ਦੀ ਸਮਝ ਦੀ ਹੈ ਕਿ ਕੋਈ ਕਿਸੇ ਗ੍ਰੰਥ ਬਾਰੇ ਜਾਂ ਸ਼ਬਦ ਬਾਰੇ ਜਾਂ ਅੱਖਰ ਬਾਰੇ ਕਿਸੇ ਦਾ ਗਿਆਨ ਕਿੰਨਾ ਹੈ, ਉਹਦੀ ਵਿਆਖਿਆ ਕਿਸ ਨਜ਼ਰੀਏ ਤੋਂ ਕਰਦਾ ਹੈ, ਉਹਦੇ ਪੜ੍ਹਨ ਦਾ ਨਜ਼ਰੀਆ ਕੀ ਹੈ। ਕਿਉਂਕਿ ਕੁਝ ਸਮਾਜ ਵਿੱਚ ਲੋਕ ਹੁੰਦੇ ਆ ਜਿਹੜੇ ਹਮੇਸ਼ਾ ਹਰ ਗੱਲ ਵਿੱਚੋਂ ਨੈਗੇਟਿਵ ਅਪਰੋਚ, ਨਾਂਹਵਾਚੀ ਨਜ਼ਰੀਏ ਨਾਲ ਪੜ੍ਹਦੇ ਨੇ।
ਬਿਲਕੁਲ।
ਕੁਝ ਇਸ ਤਰ੍ਹਾਂ ਦੇ ਆਸ਼ਾਵਾਦੀ ਹੁੰਦੇ ਨੇ ਜਿਹੜੇ ਕਿ ਇਹਨੂੰ ਪੋਜ਼ਿਟਿਵ ਨਜ਼ਰੀਏ ਤੋਂ ਪੜ੍ਹਦੇ ਨੇ ਔਰ ਚੜ੍ਹਦੀ ਕਲਾ ਵਾਲੇ ਰੂਪ ਵਿੱਚ ਪੜ੍ਹਦੇ ਨੇ, ਜਾਂ ਉਹਨਾਂ ਦਾ ਦ੍ਰਿਸ਼ਟੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਹਰ ਦੁਨੀਆ ਦੀ ਕੋਈ ਵੀ ਵਸਤੂ ਹੋਵੇ, ਦੁਨੀਆ ਦਾ ਕੋਈ ਵੀ ਰੁੱਖ, ਬੂਟਾ, ਸੰਸਥਾ, ਸੁਸਾਇਟੀ ਕੋਈ ਵੀ ਹੋਵੇ, ਉਹਦੇ ਬਾਰੇ ਦੋ ਵਿਚਾਰਧਾਰਾਵਾਂ ਚੱਲਦੀਆਂ ਨੇ। ਜਿਹੜਾ ਉਹਦੇ ਆਪੋਜੀਸ਼ਨ 'ਚ ਹੋ ਜਾਂਦਾ, ਉਹ ਸਹਿਜ ਭਾਵੀ ਉਹਦੇ 'ਚੋਂ ਨੁਕਸ ਕੱਢਣ ਦੀ ਹੀ ਕੋਸ਼ਿਸ਼ ਕਰਦਾ, ਉਹ ਵਲ ਭੰਨ ਕੇ ਵੀ ਨੁਕਸ ਕੱਢਣ ਦੀ ਕੋਸ਼ਿਸ਼ ਕਰਦਾ, ਜਦੋਂ ਕਿ ਉਹਦੀ ਭਾਵੇਂ ਦਲੀਲ ਵਿੱਚ ਜਾਨ ਨਾ ਵੀ ਹੋਵੇ। ਤਾਂ ਦੂਸਰੀ ਧਿਰ ਆਪਣੇ ਆਪ ਨੂੰ ਪੋਜ਼ਿਟਿਵ ਕਰਨ ਵਾਸਤੇ ਕੁਝ ਕਰਦੀ ਹੈ। ਇਸ ਕਰਕੇ ਜੇ ਤਾਂ ਅਸੀਂ ਆਪਣੇ ਪਿਛੋਕੜ ਇਤਿਹਾਸ ਨੂੰ ਦੇਖੀਏ ਤਾਂ ਇਸ ਤਰ੍ਹਾਂ ਦਾ ਵਾਦ-ਵਿਵਾਦ ਕਿਤੇ ਨਹੀਂ ਹੋਇਆ। ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ Dasam Granth ਦੀ ਸੰਪਾਦਨਾ ਭਾਈ ਮਨੀ ਸਿੰਘ ਜੀ ਨੇ ਕੀਤੀ।
ਜੀ।
ਭਾਈ ਮਨੀ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅੰਮ੍ਰਿਤਪਾਨ ਕੀਤਾ ਔਰ ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਵਿੱਚ, ਉਹਨਾਂ ਦੇ ਪੰਥ ਵਿੱਚ ਇੱਕ ਬਹੁਤ ਵੱਡਾ ਉੱਚਾ ਸਤਿਕਾਰ ਰੱਖਦੇ ਨੇ, ਜਿਹੜੇ ਹਰਮੰਦਰ ਸਾਹਿਬ ਦੇ ਗ੍ਰੰਥੀ ਵੀ ਰਹੇ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਜਿਨ੍ਹਾਂ ਦੀ ਸ਼ਹੀਦੀ ਦਾ ਵੀ ਧਿਆਨ ਧਰ ਕੇ ਅਸੀਂ ਵਾਹਿਗੁਰੂ ਬੋਲਦੇ ਹਾਂ।
ਜੀ।
ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿਸ ਭਾਈ ਮਨੀ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅੰਮ੍ਰਿਤਪਾਨ ਕੀਤਾ, ਜਿਹੜਾ ਦਮਦਮਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੀ ਸਰੂਪ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੁਬਾਰਾ ਸੰਪਾਦਨਾ ਹੋਈ ਹੈ ਜਿਹਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਸਮ ਪਾਤਸ਼ਾਹ ਜੀ ਨੇ ਦਰਜ ਕੀਤੀ, ਉਸ ਸਮੇਂ ਲਿਖਾਰੀ ਭਾਈ ਮਨੀ ਸਿੰਘ ਜੀ ਨੇ।
ਜੀ,
ਔਰ ਉਹਨਾਂ ਨੂੰ ਮਤਲਬ ਇੰਨੀ ਜਿੱਥੇ ਦਇਆ ਦ੍ਰਿਸ਼ਟੀ ਦਸਮ ਪਾਤਸ਼ਾਹ ਦੀ ਹੋਵੇ ਕਿ ਅਸੀਂ ਲੋਕ ਜਿਹੜੇ ਇਹਦੇ ਪ੍ਰਤੀ, ਦਸਮ ਪਾਤਸ਼ਾਹ ਦੀ ਬਾਣੀ ਪ੍ਰਤੀ ਗਲਤ ਦ੍ਰਿਸ਼ਟੀ 'ਚ ਵਿਚਾਰ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਲਿਖਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਬੋਲਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਆਪਣੇ ਕੱਦ ਬੁੱਤ ਨੂੰ ਵੇਖੀਏ ਕਿ ਕੀ ਅਸੀਂ ਭਾਈ ਮਨੀ ਸਿੰਘ ਜੀ ਤੋਂ ਉੱਚਾ ਰੁਤਬਾ ਰੱਖਦੇ ਹਾਂ, ਕੀ ਅਸੀਂ ਭਾਈ ਮਨੀ ਸਿੰਘ ਜੀ ਤੋਂ ਵੱਧ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਲਸਫੇ ਦੇ, ਵਿਚਾਰਧਾਰਾ ਦੇ, ਸੋਚ ਦੇ, ਜੀਵਨ ਦੇ ਨੇੜੇ ਹਾਂ।
ਜੀ,
ਏਡੀ ਵੱਡੀ ਕੱਦ ਬੁੱਤ ਵਾਲੀ ਸ਼ਖਸੀਅਤ ਭਾਈ ਮਨੀ ਸਿੰਘ ਜੀ, ਤਾਂ ਜਿਨ੍ਹਾਂ ਦੀ ਸਾਰੀ ਪਰਵਰਿਸ਼, ਜਿਨ੍ਹਾਂ ਨੂੰ ਸਾਰੇ ਇਤਿਹਾਸ, ਫਲਸਫੇ ਔਰ ਉਸ ਸਮੇਂ ਦੀ ਮਰਯਾਦਾ ਹਰ ਇੱਕ ਦੇ ਵਿੱਚ ਦੀ ਜਿਹੜੇ ਵਿਚਰ ਕੇ ਗਏ ਨੇ, ਤਾਂ ਪਹਿਲਾ ਸਵਾਲ ਤੇ ਉੱਤਰ ਇਹੋ ਹੀ ਦੁਨੀਆ ਵਿੱਚ ਬਣਦਾ ਕਿ ਉਸ ਗ੍ਰੰਥ ਨੂੰ ਜਿਹਦੇ ਸੰਪਾਦਕ ਭਾਈ ਮਨੀ ਸਿੰਘ ਜੀ ਹੋਣ, ਉਹ ਤੇ ਕਿੰਤੂ ਪਰੰਤੂ ਹੋ ਨਹੀਂ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ, ਸਭ ਤੋਂ ਵੱਡਾ ਆਨਸਰ ਇਹਨੂੰ ਅਸੀਂ ਕਹਿ ਸਕਦੇ ਹਾਂ।
ਸਭ ਤੋਂ ਵੱਡਾ ਆਨਸਰ ਇਹ ਹੈ। ਔਰ ਦੂਜਾ ਆਨਸਰ ਇਹ ਹੈ ਕਿ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਵੀ ਅੰਮ੍ਰਿਤਪਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਕੀਤਾ।
ਔਰ ਬਾਬਾ ਦੀਪ ਸਿੰਘ ਜੀ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦੁਬਾਰਾ ਹੋਈ ਆ, ਉਹ ਵੀ ਦਮਦਮਾ ਸਾਹਿਬ ਵਿਖੇ ਨੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 1708 ਵਿੱਚ ਜੋਤੀ ਜੋਤ ਸਮਾਉਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਸ਼ਹਾਦਤ ਹੈ ਉਸ ਤੋਂ 40-42 ਸਾਲ ਬਾਅਦ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਵੀ ਕਰਦੇ ਰਹੇ।
ਜੀ।
ਬਾਬਾ ਦੀਪ ਸਿੰਘ ਜੀ ਇੱਕ ਸੰਤ ਸਿਪਾਹੀ ਰੂਪ ਦੇ ਵਿੱਚ ਸਿੱਖ ਪੰਥ ਦੇ ਵਿੱਚ ਦੋ ਸ਼ਖਸੀਅਤਾਂ ਐਸੀਆਂ ਨੇ ਜਿਨ੍ਹਾਂ ਨੂੰ ਬਹੁਤ ਉੱਚੇ ਰੁਤਬੇ ਨਾਲ ਵੀ ਸਾਡੀਆਂ ਸਿੱਖ ਸੰਗਤਾਂ ਸਤਿਕਾਰ ਦਿੰਦੀਆਂ ਨੇ, ਬਾਬਾ ਬੁੱਢਾ ਜੀ ਔਰ ਬਾਬਾ ਦੀਪ ਸਿੰਘ ਜੀ।
ਜੀ। ਦੀਪ ਸਿੰਘ ਜੀ।
ਤੇ ਬਾਬਾ ਦੀਪ ਸਿੰਘ ਜੀ ਵੀ ਜਿਹੜੇ ਗੁਰੂ ਘਰ ਦੇ ਅਨੰਨ ਸਿੱਖ ਨੇ, ਗੁਰੂ ਘਰ ਦੇ ਪ੍ਰਚਾਰਕ ਨੇ, ਗੁਰੂ ਘਰ ਦੇ ਬਹੁਤ ਮਹਾਨ ਲਿਖਾਰੀ ਵੀ ਨੇ, ਵਿਦਵਾਨ ਵੀ ਨੇ, ਵਿਆਖਿਆਕਾਰ ਵੀ ਨੇ, ਸਿਪਾਹੀ ਵੀ ਨੇ, ਯੋਧੇ ਬਹਾਦਰ ਜਰਨੈਲ ਵੀ ਨੇ।
ਜੀ।
ਤਾਂ ਇਹ ਸ਼ੰਕਾ ਕਿਸੇ ਥਾਂ ਤੇ ਵੀ ਬਾਬਾ ਦੀਪ ਸਿੰਘ ਜੀ ਨੇ ਨਹੀਂ ਕੀਤਾ।
ਬਿਲਕੁਲ।
ਤਾਂ ਇਹ ਜਿਹੜਾ ਅੱਜ ਦਾ ਜਿਹੜਾ ਵਰਗ ਹੈ, ਸਾਨੂੰ ਮੇਰਾ ਖਿਆਲ ਇਤਿਹਾਸਕ ਦ੍ਰਿਸ਼ਟੀ ਤੋਂ ਜਿਹੜਾ ਹੈ ਨਾ, ਬਾਬਾਣੀਆਂ ਕਹਾਣੀਆਂ ਸਾਡੇ ਇਹਨਾਂ ਪੂਰਵਜਾਂ ਦੀਆਂ ਕਥਾਵਾਂ ਵਿੱਚੋਂ, ਇਹਦੇ ਇਤਿਹਾਸ ਵਿੱਚੋਂ ਇਹ ਸਮਝਣ ਦੀ ਲੋੜ ਹੈ ਕਿ ਇੰਨੀਆਂ ਰੂਹਾਂ ਜਿਹੜੀਆਂ ਦਸਮ ਪਾਤਸ਼ਾਹ ਦੇ ਦਰਬਾਰ ਵਿੱਚ ਪ੍ਰਵਾਨ ਚੜ੍ਹੀਆਂ, ਪੰਜ ਪਿਆਰੇ ਵੀ ਸਤਿਗੁਰਾਂ ਦੇ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ, ਫਿਰ ਸਤਿਗੁਰਾਂ ਦੇ ਨਾਲ ਰਹੇ, ਅੰਤਲੇ ਸਮੇਂ ਵੀ ਤਿੰਨ ਪਿਆਰੇ ਜਿਹੜੇ ਆ ਹਜ਼ੂਰ ਸਾਹਿਬ ਵਿਖੇ ਸ਼ਹੀਦ ਹੁੰਦੇ ਨੇ।
ਜੀ ਜੀ।
ਉਹ ਵੀ ਅਕਸਰ ਦੁਨੀਆ ਵਿੱਚ ਵਿਚਰਦੇ ਸਨ, ਸਮਾਜ ਵਿੱਚ ਵਿਚਰਦੇ ਸਨ, ਤਾਂ ਉਸ ਸਮੇਂ ਉਹਨਾਂ ਦੇ ਮਨ ਵਿੱਚ ਵੀ ਕੋਈ ਕਿੰਤੂ ਪਰੰਤੂ ਨਹੀਂ ਸੀ। ਤਾਂ ਜਿਹੜੀ ਅੱਜ ਸਭ ਤੋਂ ਵੱਧ ਕਈ ਵਾਰੀ ਹੁਣ ਤਾਂ ਅਸੀਂ ਪਹੁੰਚਦੇ ਪਹੁੰਚਦੇ ਸਾਡਾ ਇੱਕ ਵਰਗ ਇਹ ਕੋਸ਼ਿਸ਼ ਕਰਦਾ ਵੀ ਉਹ ਜਾਪ ਸਾਹਿਬ ਨੂੰ ਵੀ ਰੱਦ ਕਰਨ ਦੀ ਕੋਸ਼ਿਸ਼ ਕਰਦਾ, ਸਵਈਆਂ ਦੇ ਵੀ ਪ੍ਰਤੀ ਵੀ ਵਿਚਾਰਧਾਰਾ ਨੈਗੇਟਿਵ ਰੱਖਦਾ, ਚੌਪਈ ਬਾਣੀ ਦੇ ਪ੍ਰਤੀ ਵੀ ਰੱਖਦਾ।
ਬਿਲਕੁਲ।
ਪਰ ਕੀ ਜਿਨ੍ਹਾਂ ਨੇ ਉਸ ਸਮੇਂ ਅੰਮ੍ਰਿਤਪਾਨ ਕੀਤਾ ਔਰ ਜਿਹੜੀ ਬਾਣੀ ਉਸ ਸਮੇਂ ਪ੍ਰਚਲਿਤ ਸੀ, ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੀ ਲਿਖਿਆ ਕਿ ਜਿਹੜਾ ਜਾਪ ਸਾਹਿਬ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਪੌਂਟਾ ਸਾਹਿਬ ਵਿਖੇ ਰਚਿਆ ਔਰ ਜਿਹੜੀ ਚੌਪਈ ਆ ਬਿਭੌਰ ਸਾਹਿਬ ਵਿਖੇ ਰਚੀ ਗਈ।
ਜੀ ਜੀ। ਬਿਭੌਰ ਸਾਹਿਬ ਨਾਲ ਗੱਲ
ਅੱਜ ਵੀ ਇਹ ਇਤਿਹਾਸ ਉਹਨਾਂ ਥਾਵਾਂ ਦੇ ਉੱਤੇ ਲਾਇਆ ਹੋਇਆ।
ਲਾਇਆ ਹੋਇਆ।
ਤਾਂ ਇਹਦਾ ਮਤਲਬ ਇਹ ਹੈ ਕਿ ਜਾਪ ਸਾਹਿਬ ਉਸ ਸਮੇਂ ਸਾਡੀਆਂ ਸਿੱਖ ਸੰਗਤਾਂ ਦੇ ਵਿੱਚ, ਗੁਰਮੁਖਾਂ ਦੇ ਵਿੱਚ ਜਾਪ ਕਰਨ ਦੀ ਪਰੰਪਰਾ ਸੀ।
ਜੀ ਜੀ।
ਇਸੇ ਲਈ ਜੇ ਪੰਜ ਪਿਆਰੇ ਫਿਰ ਅੰਮ੍ਰਿਤ ਦਾ ਬਾਟਾ ਤਿਆਰ ਕਰਦੇ ਨੇ ਤਾਂ ਇਹ ਜਾਪ ਸਾਹਿਬ ਉਹਨਾਂ ਨੇ ਵੀ ਪੜ੍ਹਿਆ। ਪਹਿਲਾਂ ਗੁਰੂ ਸਾਹਿਬ ਜੀ ਨੇ ਪੰਜ ਬਾਣੀਆਂ ਪੜ੍ਹ ਕੇ ਜਿਹੜਾ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਫਿਰ ਸਾਡੇ ਅੰਮ੍ਰਿਤ ਸੰਚਾਰ ਸੰਸਾਰ ਦੇ ਵਿੱਚ ਹੋਇਆ ਤੇ ਬਾਣੀਆਂ ਤੇ ਉਹ ਪੜ੍ਹੀਆਂ ਜਾਂਦੀਆਂ ਰਹੀਆਂ।
ਬਿਲਕੁਲ।
ਇਸ ਕਰਕੇ ਇਹਨਾਂ ਬਾਣੀਆਂ ਦੇ ਉੱਤੇ ਤਾਂ ਕਿੰਤੂ ਪਰੰਤੂ ਕਰਨਾ ਹੀ ਜਿਹੜਾ ਇੱਕ ਸਾਡੀ, ਮੈਂ ਸਮਝਦਾ ਕਿ ਇਹ ਤਾਂ ਇੱਕ ਬਹੁਤ ਛੋਟੀ ਸੋਚ ਵਾਲੀ ਗੱਲ ਹੈਗੀ ਆ। ਜੇਕਰ ਕੋਈ ਇਸ ਤਰ੍ਹਾਂ ਦੀ ਨਾਂਹਵਾਚੀ ਸੋਚ ਰੱਖਦਾ, ਉਹਦੇ ਪਾਸ ਦਲੀਲ ਵੀ ਕੋਈ ਨਹੀਂ ਹੈ, ਉਹਦੇ ਪਾਸ ਸਿਧਾਂਤਕ ਕੋਈ ਪ੍ਰੂਫ ਵੀ ਕੋਈ ਨਹੀਂ ਹੈ। ਔਰ ਇਸ ਤੋਂ ਵੀ ਵੱਡੀ ਗੱਲ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਭਾਈ ਜੈਤਾ ਜੀ ਕਹਿ ਕੇ ਵੀ ਸਤਿਕਾਰ ਦਿੱਤਾ ਜਾਂਦਾ, ਰੰਗਰੇਟਾ ਗੁਰ ਕਾ ਬੇਟਾ, ਬਾਬਾ ਜੀਵਨ ਸਿੰਘ ਦੀ ਇੱਕ ਹੱਥ ਲਿਖਤ ਮਿਲਦੀ ਹੈ, ਜਿਹੜੀ ਕਿਸੇ ਸਮੇਂ ਭਾਸ਼ਾ ਵਿਭਾਗ ਨੇ ਵੀ ਛਾਪੀ ਹੈ, ਸਾਡੇ ਕੋਲ ਉਹਦੀ ਪੁਰਾਣੀ ਕਾਪੀ ਵੀ ਹੈ।
ਗੁਰੂ ਕਾ ਬੇਟਾ ਜੀ। ਜੀ।
ਉਹਦੇ ਵਿੱਚ ਬਾਬਾ ਜੀਵਨ ਸਿੰਘ ਜੀ ਨੇ ਅੰਮ੍ਰਿਤ ਸੰਚਾਰ ਸਮੇਂ ਦਾ ਜਿਹੜਾ ਹਵਾਲਾ ਦਿੱਤਾ ਪੰਥ ਦੀ ਸਾਜਨਾ ਵੇਲੇ ਦਾ, ਉਹ ਬਾਣੀਆਂ ਦਾ ਵੇਰਵਾ ਵੀ ਉਹਨਾਂ ਨੇ ਜਾਪ ਸਵਈਏ ਚੌਪਈ ਵਿੱਚ ਦਰਜ ਕੀਤਾ ਹੋਇਆ। ਮਤਲਬ ਸਮਕਾਲੀ ਬਾਬਾ ਜੀਵਨ ਸਿੰਘ ਦੀ ਲਿਖਤ ਵੀ ਜਿਹੜੀ ਹੈ ਉਹ ਸਾਡੇ ਪਾਸ ਹੈ, ਪ੍ਰੂਫ ਕਰਦੀ ਹੈ।
ਬਿਲਕੁਲ, ਔਰ ਪ੍ਰੂਫ ਕਰਦੀ ਹੈ ਪੱਕੇ ਤੌਰ ਤੇ ਜੀ।
ਹਾਂ, ਇਸ ਕਰਕੇ ਇੰਨੇ ਮਤਲਬ ਜਿਹੜੇ ਇੱਕ ਪ੍ਰਮਾਣਿਕ ਸਰੋਤ ਔਰ ਪ੍ਰਮਾਣਿਕ ਸ਼ਖਸੀਅਤਾਂ ਹੋਣ, ਤਾਂ ਜੇ ਉਹਨਾਂ ਨੇ ਕਿਤੇ ਇਸ ਤਰ੍ਹਾਂ ਦਾ ਕੋਈ ਸ਼ਬਦ ਨਹੀਂ ਰਚਿਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ, ਤੇ ਮੇਰੇ ਖਿਆਲ ਅਜੋਕੇ ਸਮੇਂ ਵਿੱਚ ਜਿਹੜੇ ਲੋਕ ਵਿਵਾਦ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੇਰਾ ਖਿਆਲ ਉਹਨਾਂ ਨੂੰ ਡੂੰਘਾ ਅਧਿਐਨ ਕਰਨ ਦੀ ਲੋੜ ਹੈ।
ਜੀ ਜੀ, ਬਿਲਕੁਲ ਡਾਕਟਰ ਸਾਹਿਬ, ਜੇ ਦੇਖੀਏ ਤਾਂ ਜਾਪ ਸਾਹਿਬ ਹੈ ਜਿਹੜੀ ਇੰਨੀ ਖੂਬਸੂਰਤ ਰਚਨਾ, ਇੰਨੇ ਵਧੀਆ ਤਰੀਕੇ ਨਾਲ, ਬੇਮਿਸਾਲ ਤਰੀਕੇ ਨਾਲ ਜੋ ਪਰਮਾਤਮਾ ਦੀ ਮਹਿਮਾ ਕੀਤੀ ਗਈ ਹੈ, ਉਹ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਸ਼ਾਇਦ ਕੋਈ ਹੋਰ ਨਹੀਂ ਕਰ ਸਕਦਾ।
ਹੋ ਨਹੀਂ ਸਕਦੀ। ਦੇਖੋ, ਸਾਡੀ ਜਿਹੜੀ ਮਰਯਾਦਾ ਹੈ ਨਾ ਹਰਮੰਦਰ ਸਾਹਿਬ ਦੀ, ਅੱਜ ਵੀ ਦੇਖੋ ਜਦੋਂ ਸਿੰਘ ਸਾਹਿਬ ਜੀ ਹੁਕਮਨਾਮਾ ਲੈਂਦੇ ਨੇ ਨਾ, ਜਿਹੜਾ ਦੂਸਰੀ ਵਾਰ ਆਸਾ ਦੀ ਵਾਰ ਦੀ ਸਮਾਪਤੀ ਤੋਂ ਬਾਅਦ, ਔਰ ਪਹਿਲਾ ਜਿਹੜਾ ਛੰਦ ਹੈ ਉਹ ਜਾਪ ਸਾਹਿਬ ਦੀ ਬਾਣੀ ਚੋਂ ਪੜ੍ਹਿਆ ਜਾਂਦਾ ਹੈ।
ਜੀ ਜੀ।
ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜੇ, ਰੂਪ ਰੰਗ ਅਰ ਰੇਖ ਪੇ ਕੋ ਕਹਿ ਨਾ ਸਕਤ ਕੇ।
ਜੀ ਜੀ।
ਔਰ ਇਹਦੇ ਬਾਰੇ ਇਹ ਵੀ ਹੈ ਕਿ ਭਾਈ ਮਨੀ ਸਿੰਘ ਜੀ ਨੇ ਜਦੋਂ ਹਰਮੰਦਰ ਸਾਹਿਬ ਦੀ ਸੇਵਾ ਸੰਭਾਲੀ ਤਾਂ ਉਸ ਸਮੇਂ ਤੋਂ ਇਹ ਪਰੰਪਰਾ ਚੱਲ ਰਹੀ ਹੈ, ਅੱਜ ਵੀ ਸਾਡੀ 21ਵੀਂ ਸਦੀ ਵਿੱਚ ਉਹ ਪਰੰਪਰਾ ਜਿਹੜੀ ਹੈ ਹਰਮੰਦਰ ਸਾਹਿਬ ਵਿਖੇ ਜਿਹੜੀ ਹੈ ਪ੍ਰਚਲਿਤ ਹੈ।
ਚੱਲਦੀ ਆ ਰਹੀ ਹੈ।
ਔਰ ਸਮੂਹ ਸਿੰਘ ਸਾਹਿਬਾਨ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮਨਾਮਾ ਲੈਂਦੇ ਆ ਤਾਂ ਸਭ ਤੋਂ ਪਹਿਲਾਂ ਇਹ ਜਿਹੜਾ ਛੰਦ ਪੜ੍ਹ ਕੇ ਇਹ ਜਿਹੜਾ ਉਸ ਤੋਂ ਬਾਅਦ ਅਗਲੇ ਚਾਰ ਸ਼ਬਦ ਪੜ੍ਹਦੇ ਨੇ, ਜਿਹੜੇ ਵੀ ਸਾਡੀ ਮਰਯਾਦਾ ਪੰਜ ਸ਼ਬਦ ਪੜ੍ਹਨ ਦੀ, ਪਰ ਇਹ ਚੱਕਰ ਚਿਹਨ ਅਰ ਵਰਨ ਜਾਤ ਜਿਹੜਾ ਇਹ ਮੁੱਢਲਾ ਸ਼ਬਦ ਹੈਗਾ, ਮਤਲਬ ਸਾਡੀ ਮਰਯਾਦਾ ਦਾ ਇੱਕ ਹਿੱਸਾ ਹੈਗਾ।
ਇਹ ਮੁੱਢਲਾ ਸ਼ਬਦ। ਜੀ ਜੀ। ਜੀ ਜੀ, ਬਿਲਕੁਲ ਬਿਲਕੁਲ ਡਾਕਟਰ ਸਾਹਿਬ। ਸੋ ਇਹਨਾਂ ਸਾਰੇ ਜਿਹੜੇ ਪ੍ਰਮਾਣਾਂ ਤੋਂ, ਪ੍ਰਮਾਣਿਕ ਸਰੋਤਾਂ ਤੋਂ ਬਿਲਕੁਲ ਸਿੱਧ ਹੋ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਹੈ, ਦਸਮ ਦੀ ਬਾਣੀ ਜਿਹੜੀ, ਕੋਈ ਸ਼ੰਕਾ ਨਹੀਂ ਰਹਿਣੀ ਚਾਹੀਦੀ ਕਿਸੇ ਦੇ ਵੀ ਮਨ ਦੇ ਵਿੱਚ।
ਹਾਂਜੀ,
ਸੋ ਆਪਣੇ ਸਿੱਖ ਦੇ ਰੋਜ਼ਾਨਾ ਜੀਵਨ ਦੀ ਗੱਲ ਕਰ ਲਈਏ ਜਾਂ ਰੋਜ਼ਾਨਾ ਦੀ ਮਰਿਆਦਾ ਦੀ ਗੱਲ ਕਰ ਲਈਏ ਤਾਂ ਉਸ ਨਾਲ ਗੁਰੂ ਸਾਹਿਬ ਦੀ ਬਾਣੀ ਸਾਡੀ ਰੋਜ਼ਾਨਾ ਜੀਵਨ ਨਾਲ ਕਿੰਨੀ ਕੁ ਜੁੜੀ ਹੋਈ ਹੈ?
ਦੇਖੋ, ਸਾਡੀ ਇੱਕ ਤਾਂ ਪਰਪੱਕ ਮਰਯਾਦਾ ਵੀ ਸਿੱਖ ਦਾ ਨਿਤਨੇਮ ਕੀ ਹੋਵੇ।
ਜੀ।
ਜਿਹੜਾ ਸਾਡਾ ਨਿੱਤ ਦਾ ਨੇਮ ਹੈ ਉਹਦੇ ਵਿੱਚ ਪਹਿਲੀ ਬਾਣੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਜਪਜੀ ਸਾਹਿਬ ਪੜ੍ਹਦੇ ਹਾਂ, ਦੂਸਰੀ ਬਾਣੀ Dasam Granth ਦੀ ਪਹਿਲੀ ਬਾਣੀ ਜਾਪ ਸਾਹਿਬ ਪੜ੍ਹਦੇ ਹਾਂ, ਔਰ ਤੀਸਰੀ ਬਾਣੀ ਸਵਈਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਸਰਾਵਗ ਸੁਧ ਸਮੂਹ ਸੁਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ।
ਜੀ। ਜੀ।
ਉਹਦੇ ਨਾਲ ਅੱਜ ਸਾਡੇ ਮੰਨ ਲਾ ਵਿਸ਼ਵ ਭਰ ਵਿੱਚ ਸਿੱਖ ਸਵੇਰੇ ਚੌਪਈ ਬਾਣੀ ਦਾ ਪਾਠ ਵੀ ਕਰਦਾ, ਭਾਵੇਂ ਸ਼ਾਮ ਨੂੰ ਰਹਿਰਾਸ ਬਾਣੀ ਦਾ ਵੀ ਹਿੱਸਾ ਹੈ।
ਜੀ।
ਔਰ ਹਰਿਮੰਦਰ ਸਾਹਿਬ ਤੋਂ ਵੀ ਜਿਹੜੀ ਜਦੋਂ ਰਹਿਰਾਸ ਪੜ੍ਹੀ ਜਾਂਦੀ ਜਾਂ ਸਾਡੀ ਜੋ ਪੰਥਕ ਮਰਯਾਦਾ, ਚੌਪਈ ਉਹਦਾ ਹਿੱਸਾ ਹੈ। ਕਿਉਂਕਿ ਅਸੀਂ ਜੇ ਸ਼ਾਮ ਨੂੰ ਰਹਿਰਾਸ ਵਿੱਚ ਪੜ੍ਹਦੇ ਹਾਂ ਤਾਂ ਮੈਂ ਕਹਿ ਸਕਦਾ ਕਿ ਸਾਡਾ 100% ਹੀ ਜਿਹੜਾ ਸਿੱਖ ਸਮਾਜ ਜਿਹੜਾ ਨਿਤਨੇਮੀ ਆ, ਉਹ ਸਵੇਰੇ ਵੀ ਚੌਪਈ ਬਾਣੀ ਦਾ ਪਾਠ ਕਰਦਾ ਹੈ ਔਰ ਆਨੰਦ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ।
ਜੀ।
ਸ਼ਾਮ ਨੂੰ ਰਹਿਰਾਸ ਦੀ ਬਾਣੀ ਵਿੱਚ ਵੀ ਦਸਮ ਪਾਤਸ਼ਾਹ ਦੀ ਬਾਣੀ ਆ ਗਈ, ਕਿਉਂਕਿ ਜਿਹੜੇ ਅਸੀਂ ਦੋ ਸਵਈਏ ਪੜ੍ਹਦੇ ਹਾਂ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਏਕ ਕਹੇ ਮਤ ਏਕ ਨਾ ਮਾਨਿਓ, ਇਹ ਵੀ Dasam Granth ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਵਈਆ।
ਜੀ।
ਜਿਹੜਾ ਦੂਸਰਾ ਪੜ੍ਹਦੇ ਹਾਂ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ, ਉਹ ਵੀ ਦਸਮ ਪਾਤਸ਼ਾਹ ਜੀ ਦਾ ਹੈ।
ਸਤਾਰ। ਜੀ।
ਫੇਰ ਸਾਡੀ ਜਿਹੜੀ ਪੰਥਕ ਅਰਦਾਸ ਹੈ, ਭਾਵੇਂ ਕੋਈ ਇਕੱਲਾ ਕਰਦਾ, ਭਾਵੇਂ ਕੋਈ ਸੰਗਤੀ ਰੂਪ ਵਿੱਚ ਕਰਦਾ, ਉਹਦੀ ਪਹਿਲੀ ਪੌੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਹੈ।
ਪ੍ਰਥਮ ਭਗਉਤੀ ਸਿਮਰ।
ਹਾਂ, ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਜੀ।
ਕੁਝ ਲੋਕਾਂ ਨੇ ਇਹਨੂੰ ਗਲਤ ਰੂਪ ਦੇਣ ਦੀ ਕੋਸ਼ਿਸ਼ ਕੀਤੀ ਕਿ ਭਗਉਤੀ ਦਾ ਅਰਥ ਦੇਵੀ ਹੈ। ਪਹਿਲੀ ਗੱਲ, ਸਨਾਤਨ ਮਤ ਵਿੱਚ ਕਿਸੇ ਵੀ ਦੇਵੀ ਦਾ ਨਾਮ ਭਗਉਤੀ ਨਹੀਂ ਹੈ, ਇਹ ਉਹਨਾਂ ਦਾ ਸਵਾਲ ਹੀ ਗਲਤ ਹੈ।
ਨਹੀਂ ਰਿਹਾ। ਬਿਲਕੁਲ।
ਹੋਰ ਦੇਵੀਆਂ ਦੇ ਨਾਮ ਆਉਂਦੇ ਨੇ, ਪਰ ਭਗਉਤੀ ਨਾਮ ਦੀ ਦੇਵੀ ਸਨਾਤਨ ਮਤ ਵਿੱਚ ਨਹੀਂ ਹੈ।
ਜੀ, ਇਹ ਵਰਡ ਹੀ ਨਹੀਂ ਮਿਲਦਾ।
ਹਾਂ, ਨੰਬਰ 2, ਜਿਹੜਾ ਭਗਉਤੀ ਦਾ ਅਰਥ ਹੈ, ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਵਿੱਚ ਇਹਦੇ 6 ਅਰਥ ਕੀਤੇ ਨੇ। ਭਗਉਤੀ ਦਾ ਅਰਥ ਤਲਵਾਰ ਸ੍ਰੀ ਸਾਹਿਬ ਵੀ ਹੈ, ਔਰ ਇਹ ਦਸਮ ਪਾਤਸ਼ਾਹ ਨੇ ਵੀ ਇਹ ਸ਼ਬਦ ਵਰਤਿਆ, ਲਈ ਭਗਉਤੀ ਦੁਰਗ ਸ਼ਾਹ। ਦੁਰਗ ਸ਼ਾਹ ਨੇ ਆਪਣੇ ਹੱਥ ਵਿੱਚ ਤਲਵਾਰ ਪਕੜ ਲਈ ਜਦੋਂ ਯੁੱਧ ਕਰਦੀ ਹੈ।
ਜੀ।
ਇੱਕ ਅਰਥ ਇਹਦਾ ਤਲਵਾਰ ਵੀ ਹੈ, ਇੱਕ ਅਰਥ ਇਹਦਾ ਅਕਾਲ ਪੁਰਖ ਪ੍ਰਮਾਤਮਾ ਹੈ। ਜਦੋਂ Dasam Granth ਦੇ ਜਿਹੜੇ ਸਾਨੂੰ ਸਰੂਪ ਮਿਲਦੇ ਨੇ ਨਾ, ਭਗਉਤੀ ਤੇ ਸਟਾਰ ਦੇ ਕੇ ਫੁੱਟਨੋਟ ਵਿੱਚ ਉਹਦਾ ਦਿੱਤਾ ਹੋਇਆ ਭਗਉਤੀ ਦਾ ਮਤਲਬ ਮਹਾਕਾਲ ਪ੍ਰਮਾਤਮਾ। ਇਹ ਸਾਰੇ ਟੀਕਾਕਾਰਾਂ ਨੇ ਵੀ ਪ੍ਰਮਾਤਮਾ ਕੀਤੇ ਨੇ। ਭਗਉਤੀ ਇੱਕ ਛੰਦ ਵੀ ਹੈ, ਤਾਂ ਭਗਉਤੀ ਭਗਤੀ ਕਰਨ ਵਾਲੇ ਨੂੰ ਵੀ ਕਹਿੰਦੇ ਨੇ। ਜਿਹੜਾ ਸਾਡਾ ਸਮਰਥ ਕੋਸ਼ ਹੈ ਨਾ, ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਜੀ ਦਾ, ਉਹਨਾਂ ਨੇ ਪ੍ਰਮਾਤਮਾ ਦੇ 170 ਨਾਮ ਉਹਦੇ ਵਿੱਚ ਦਰਜ ਕੀਤੇ ਨੇ, ਜਿਹਦੇ ਵਿੱਚ ਅੱਲਾ ਵੀ ਹੈ, ਬੀਠਲ ਵੀ ਹੈ, ਈਸ਼ਵਰ ਵੀ ਹੈ, ਪ੍ਰਮਾਤਮਾ ਵੀ ਹੈ, ਏਕ ਓੰਕਾਰ ਵੀ ਹੈ, ਔਰ ਉੱਥੇ ਭਗੌਤ ਤੇ ਭਗੌਤੀ ਵੀ ਪ੍ਰਮਾਤਮਾ ਦੇ ਸਮਰਥੀ ਨਾਮ ਨੇ।
ਜੀ।
ਔਰ ਇਹ ਵੀ ਸਾਨੂੰ ਮਤਲਬ ਇੱਕ ਹੋਰ ਸਪਸ਼ਟਤਾ ਜਦੋਂ ਹੁੰਦੀ ਹੈ ਕਿ ਜਦੋਂ ਪ੍ਰਮਾਤਮਾ ਦੇ 170 ਨਾਵਾਂ ਵਿੱਚ ਭਗੌਤੀ ਪ੍ਰਮਾਤਮਾ ਦਾ ਨਾਮ ਹੈ, ਔਰ ਭਗੌਤੀ ਭਗਤੀ ਕਰਨ ਵਾਲੇ ਨੂੰ ਵੀ ਕਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਵੀ ਭਗੌਤੀ ਸ਼ਬਦ ਆਇਆ, ਕੁਝ ਥਾਵਾਂ ਤੇ ਭਗਤੀ ਕਰਨ ਵਾਲੇ ਲਈ ਹੈ, ਤੇ ਇੱਕ ਥਾਂ ਦੇ ਉੱਤੇ ਜਦੋਂ ਭਗਤ ਰਵਿਦਾਸ ਜੀ ਦਾ ਸ਼ਬਦ ਆਉਂਦਾ ਨਾ, ਤਰ ਤਾਰ ਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ, ਭਗਤ ਭਗੌਤ ਲਿਖੀਏ ਤਹਿ ਉਪਰੇ।
ਪੂਜੀਐ ਨਮਸਕਾਰੰ। ਕਹਿੰਦੇ ਜਦੋਂ ਭਗੌਤ ਦੀ, ਪਰਮਾਤਮਾ ਦਾ ਨਾਮ ਜਦੋਂ ਕਾਗਜ਼ ਤੇ ਲਿਖ ਲਿਆ ਜਾਂਦਾ ਨਾ, ਉਦੋਂ ਲੋਕ ਨਮਸਕਾਰ ਕਰਕੇ ਪੂਜਦੇ ਨੇ। ਭਾਵੇਂ ਤਾੜੀ ਦੇ ਰੁੱਖ ਤੋਂ ਸ਼ਰਾਬ ਬਣਦੀ ਹੈ, ਲੋਕ ਇਹਨੂੰ ਅਪਵਿੱਤਰ ਸਮਝਦੇ ਨੇ, ਪਰ ਜਦੋਂ ਭਗੌਤ ਦਾ ਨਾਮ, ਪਰਮਾਤਮਾ ਦਾ ਨਾਮ ਇਹਦੇ ਉੱਪਰ ਆ ਜਾਂਦਾ, ਇਹ ਵੀ ਪੂਜਣਯੋਗ ਹੋ ਜਾਂਦਾ। ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਵੀ ਇਹ ਭਗੌਤ ਤੇ ਭਗੌਤੀ ਦਾ ਜਿਹੜਾ ਅਰਥ ਹੈ, ਪਰਮਾਤਮਾ ਦੇ ਪ੍ਰਥਾਏ ਮਿਲੇਗਾ।
ਜੀ ਜੀ
ਇਸ ਲਈ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਹੈ, ਇਹ ਸਾਡੇ ਨਿਤਨੇਮ, ਸਾਡਾ ਅਮਰ ਸੰਚਾਰ, ਸਾਡੀ ਰਹਿਰਾਸ, ਸਾਡੀ ਪੰਥਕ ਅਰਦਾਸ ਔਰ ਇਹਦੇ ਸਾਰੇ ਦੇ ਵਿੱਚ ਸ਼ਮੂਲੀਅਤ ਕਰਦੀ ਹੈ।
ਬਿਲਕੁਲ।
ਔਰ ਇਹਦੇ ਤੇ ਨਾ ਤੇ ਕਿੰਤੂ ਹੋ ਸਕਦਾ, ਜੇ ਕੋਈ ਕਿੰਤੂ ਕਰਦਾ ਵੀ ਹੈ ਤੇ ਜਾਂ ਤਾਂ ਉਹਨੂੰ ਜਥੇਬੰਦਕ ਧਰਮ ਦੀ ਮਰਯਾਦਾ ਦਾ ਨਹੀਂ ਪਤਾ, ਕਿਉਂਕਿ ਸਿੱਖੀ ਇੱਕ ਜਥੇਬੰਦਕ ਧਰਮ ਹੈ।
ਪ੍ਰਮੁੱਖ।
ਵਿਅਕਤੀਗਤ ਕੋਈ ਕੀ ਸੋਚਦਾ ਹੈ, ਇਹ ਉਹਦੀ ਇੰਡੀਵਿਜੂਅਲ ਵਿਅਕਤੀਗਤ ਸੋਚ ਹੁੰਦੀ ਆ। ਹੋ ਸਕਦਾ ਉਹਨੂੰ ਅਰਥਾਂ ਦਾ ਨਹੀਂ ਪਤਾ, ਜਾਂ ਜਿਹੜਾ ਉਹਨੂੰ ਲਿਟਰੇਚਰ ਮਿਲਿਆ ਜਾਂ ਜਿਹੜੀ ਚੀਜ਼ ਨੂੰ ਉਹ ਪੜ੍ਹ ਰਿਹਾ, ਉਹ ਬੰਦਾ ਸਪਸ਼ਟ ਨਹੀਂ ਹੈਗਾ।
ਬਿਲਕੁਲ।
ਮਤਲਬ ਜਿਹੜਾ ਅਧੂਰੇ ਨੂੰ ਪੜ੍ਹਾਂਗੇ ਅਧੂਰੇ ਹੋਵਾਂਗੇ, ਪੂਰੇ ਨੂੰ ਪੜ੍ਹਾਂਗੇ ਪੂਰੇ ਹੋਵਾਂਗੇ। ਤਾਂ ਇਹਨੂੰ ਅਸੀਂ ਸਕੂਲਿੰਗ ਵੀ ਕਹਿੰਦੇ ਆ ਕਿ ਉਸ ਬੰਦੇ ਦੀ ਮਤਲਬ ਸਕੂਲਿੰਗ ਕਿਸ ਲੈਵਲ ਦੀ ਹੈਗੀ ਆ, ਉਹਦਾ ਅਕੈਡਮਿਕ ਲੈਵਲ ਕੀ ਹੈਗਾ, ਉਹ ਇਹਦੀ ਸੰਥਿਆ ਬਾਰੇ ਕੀ ਸਮਝਦਾ ਹੈਗਾ, ਇਹਦੀ ਅਰਥ ਪ੍ਰਣਾਲੀ ਬਾਰੇ ਕੀ ਸਮਝਦਾ ਹੈਗਾ, ਉਹ ਇਸ ਵਿਆਖਿਆ ਨੂੰ ਕਿਸ ਨਜ਼ਰੀਏ ਤੋਂ ਪੇਸ਼ ਕਰ ਸਕਦਾ। ਤਾਂ ਮੇਰਾ ਖਿਆਲ ਫੇਰ ਇਹ ਮੁੱਦੇ ਵੀ ਨਹੀਂ ਰਹਿਣਗੇ ਜੇਕਰ ਇਸ ਸਾਰੇ ਦਾ ਗਿਆਨ ਹੋਏਗਾ।
ਜੀ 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 ਅਗਿਆਨਤਾ ਦੇ ਨਾਲ ਹੀ ਸਾਰੀਆਂ ਪ੍ਰੋਬਲਮਸ ਨੇ।
ਹਾਂਜੀ ਹਾਂਜੀ।
ਸੋ ਡਾਕਟਰ ਸਾਹਿਬ, ਜੇ ਗੱਲ ਕਰੀਏ ਜਿਸ ਤਰ੍ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੰਪਾਈਲੇਸ਼ਨ ਹੋਇਆ, ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਰਵਾਇਆ, Dasam Granth ਦੀ ਜੇ ਗੱਲ ਕਰੀਏ ਤਾਂ Dasam Granth ਦੀ ਬਾਣੀ ਕਿਸ ਤਰ੍ਹਾਂ ਇਕੱਤਰ ਹੋਈ, ਕਿਸ ਨੇ ਕੀਤੀ ਤੇ ਗ੍ਰੰਥ ਦਾ ਰੂਪ ਕਦੋਂ ਤੇ ਕਿਵੇਂ ਦਿੱਤਾ ਗਿਆ?
ਇਹ ਨਾ ਜੀ ਭਾਈ ਮਨੀ ਸਿੰਘ ਜੀ ਨੇ ਮਾਤਾ ਸੁੰਦਰੀ ਜੀ ਨੂੰ ਖੱਤ ਵੀ ਲਿਖੇ।
ਜੀ
ਭਾਈ ਮਨੀ ਸਿੰਘ ਜੀ ਨੇ ਦੂਰ ਦੂਰ ਜਿੱਥੋਂ ਵੀ ਉਹਨਾਂ ਕੋਲੇ ਸਰੋਤ ਸਨ ਜਾਂ ਬਹੁਤ ਸਾਰੀ ਬਾਣੀ ਤਾਂ ਉਹਨਾਂ ਕੋਲੇ ਇਕੱਤਰਤ ਹੈ ਹੀ ਸੀ, ਉਸ ਸਮੇਂ ਦੇ ਲਿਖੇ ਹੋਏ ਹੱਥ ਲਿਖਤ ਜਿਹੜੇ ਗ੍ਰੰਥ ਹੈ ਉਹ ਸਾਡੇ ਬਹੁਤ ਸਾਰੀਆਂ ਥਾਵਾਂ ਤੇ ਮੌਜੂਦ ਨੇ। ਸਾਡੇ ਖਾਲਸਾ ਕਾਲਜ ਵਿੱਚ ਵੀ ਦਸਮ ਪਾਤਸ਼ਾਹ ਦੀ ਬਾਣੀ ਦੇ ਹੱਥ ਲਿਖਤ ਗੁਟਕੇ ਵੀ ਹੈਗੇ ਨੇ ਔਰ ਹੱਥ ਲਿਖਤ ਗ੍ਰੰਥ ਵੀ ਹੈਗੇ ਨੇ। ਔਰ ਇਸ ਤੋਂ ਸਿਵਾ ਵੀ ਹਿੰਦੁਸਤਾਨ ਦੇ ਬਹੁਤ ਸਾਰੇ ਥਾਵਾਂ ਦੇ ਉੱਤੇ ਇਹ ਦਸਮ ਪਾਤਸ਼ਾਹ ਦੀ ਬਾਣੀ ਦੇ ਰਚੇ ਹੋਏ ਗ੍ਰੰਥ ਮਿਲ ਜਾਂਦੇ ਨੇ, ਕਿਉਂਕਿ ਇਹ ਬਾਣੀ ਉਸ ਸਮੇਂ ਪ੍ਰਚਲਿਤ ਸੀ ਔਰ ਬਹੁਤ ਸਾਰੇ ਲੋਕਾਂ ਨੂੰ ਬਹੁਤ ਕੁਝ ਜ਼ੁਬਾਨੀ ਯਾਦ ਵੀ ਸੀ।
ਜੀ।
ਜਿਸ ਤਰ੍ਹਾਂ ਅਸੀਂ ਬਚਿੱਤਰ ਨਾਟਕ ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆਉਂਦਾ, ਪ੍ਰਕਾਸ਼ ਦਿਹਾੜਾ, ਵਰਲਡ ਲੈਵਲ ਤੇ ਸਾਰੇ ਹੀ ਰਾਗੀ ਸਿੰਘ ਦਸਮ ਪਾਤਸ਼ਾਹ ਦੇ ਬਚਿੱਤਰ ਨਾਟਕ ਦੀ ਬਾਣੀ ਹੀ ਗਾਉਂਦੇ ਆ। ਤਹੀ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੇ ਪਵ ਲਿਓ।
ਵਿਖਿਆ ਭਵ ਲਿਓ।
ਇਹ ਸਾਰੇ ਸ਼ਬਦ ਜਿਹੜੇ ਉਸ ਪ੍ਰਕਰਨ ਵਿੱਚ ਬਚਿੱਤਰ ਨਾਟਕ ਚੋਂ ਹੀ ਗਾਏ ਜਾਂਦੇ ਨੇ। ਭਾਵੇਂ ਹੋਰ ਸ਼ਬਦ ਵੀ ਰਾਗੀ ਸਿੰਘ ਗਾਉਂਦੇ ਨੇ, ਪਰ ਸਿੱਧਾ ਪ੍ਰਕਰਨ ਜਿਹੜਾ ਹੈਗਾ ਉਹ ਇਸ ਰਚਨਾ ਦੇ ਵਿੱਚੋਂ ਹੀ ਮਿਲਦਾ। ਇਸ ਕਰਕੇ ਭਾਈ ਮਨੀ ਸਿੰਘ, ਕਿਉਂਕਿ ਮੈਂ ਜਿਸ ਤਰ੍ਹਾਂ ਅਰਜ਼ ਕੀਤੀ ਆ ਵੀ ਜਿਹੜੇ ਗੁਰੂ ਘਰ ਦੇ ਸਤਿਕਾਰਤ ਨੇ, ਤਾਂ ਕੁਦਰਤੀ ਆ ਕਿ ਉਹਨਾਂ ਨੂੰ ਇਹ ਨਿਖੇੜਾ ਕਰਨਾ ਆਉਂਦਾ ਹੈ ਕਿ ਦਸਮ ਪਾਤਸ਼ਾਹ ਦੀ ਰਚਨਾ ਕਿਹੜੀ ਹੈਗੀ ਹੈ। ਪਰ ਇਹਦੇ ਵਿੱਚ ਸਤਿਗੁਰਾਂ ਦੀ ਜਿਹੜੀ ਸਵੈ ਜੀਵਨੀ ਵੀ ਹੈਗੀ ਆ, ਜਿਹੜੀ ਬਚਿੱਤਰ ਨਾਟਕ ਹੈ, ਇਹਦੇ ਵਿੱਚ ਅਕਾਲ ਉਸਤਤ ਵੀ ਹੈ, ਜਿਹੜੀ ਰੂਹਾਨੀਅਤ ਦੀ ਅਧਿਆਤਮਕ ਬਾਣੀ ਹੈ, ਜਾਪ ਸਾਹਿਬ ਹੈ, ਆਪਾਂ ਸਵਈਏ ਪੜ੍ਹਦੇ ਹਾਂ।
ਜੀ।
ਇਸ ਤਰ੍ਹਾਂ 24 ਅਵਤਾਰਾਂ ਦੀ ਕਥਾ ਵੀ ਇਹਦੇ ਵਿੱਚ ਹੈ। ਇਸ ਕਰਕੇ ਇਹਨੂੰ ਜਿਹੜਾ ਪੜ੍ਹਨ ਵਾਲਾ ਖਾਸ ਕਰਕੇ ਉਹ ਇਸ ਨਜ਼ਰੀਏ ਤੋਂ ਪੜ੍ਹੇ ਕਿ ਇਹ ਸਾਰੀ ਬਾਣੀ ਦਾ ਇੱਕ ਵੱਖ-ਵੱਖ ਇਹਦੇ ਨਜ਼ਰੀਏ ਨੇ।
ਬਿਲਕੁਲ।
ਔਰ ਇਹ ਇੱਕ ਸੰਪੂਰਨ ਸ਼ਖਸੀਅਤ ਵਾਸਤੇ ਜਾਂ ਇਹਦੇ ਭਾਸ਼ਾ ਗਿਆਨ, ਇਹਦੇ ਵਿੱਚ ਰਾਗ ਗਿਆਨ, ਸੰਗੀਤ ਗਿਆਨ, ਕਾਵਿ ਕਲਾ, ਇਹਨਾਂ ਸਾਰੀਆਂ ਦਾ ਅਧਿਐਨ ਕਰਨ ਦੀ ਲੋੜ ਹੈ ਤਾਂ ਕਿ ਉਹਦੇ ਮਨ ਵਿੱਚੋਂ ਸ਼ੰਕੇ ਨਿਕਲਦੇ ਜਾਣ। ਇਸ ਕਰਕੇ ਭਾਈ ਮਨੀ ਸਿੰਘ ਜੀ ਦਾ ਸੰਪਾਦਨਾ ਦੇ ਉੱਤੇ ਤਾਂ ਕਿਸੇ ਸਿੱਖ ਨੂੰ ਸ਼ੰਕਾ ਨਹੀਂ ਹੋ ਸਕਦਾ।
ਜੀ।
ਉਹਨਾਂ ਨੇ ਉਸ ਸਮੇਂ ਵਿੱਚ ਜਿੱਥੋਂ ਜਿੱਥੋਂ ਵੀ ਸਤਿਗੁਰਾਂ ਦੇ ਗੁਰਮੁਖ ਪਿਆਰੇ ਸਨ, ਸ਼ਰਧਾਲੂ ਬੈਠੇ ਸਨ, ਤੇ ਅੱਜ ਵੀ ਦੁਨੀਆ ਦੇ ਵਿੱਚ ਬੜੇ ਸਾਰੇ ਲੋਕ ਅੱਜ ਸਾਨੂੰ ਹੁਣ ਗ੍ਰੰਥ ਦੇ ਕੇ ਜਾਂਦੇ ਨੇ। ਮਤਲਬ 21ਵੀਂ ਸਦੀ ਚ ਆ ਕੇ ਕਈਆਂ ਨੇ ਬਹੁਤ ਪੁਰਾਣੇ ਗ੍ਰੰਥ ਆਪਣੇ ਘਰਾਂ 'ਚ ਰੱਖੇ ਨੇ ਔਰ ਸਾਡੇ ਖੋਜ ਵਿਭਾਗ ਵਿੱਚ ਜਦੋਂ ਉਹਨੂੰ ਪਤਾ ਲੱਗਾ ਇੱਥੇ ਸੁਣਵਾਈ ਹੋ ਜਾਂਦੀ ਹੈ ਤੇ ਅੱਜ ਵੀ ਉਹ ਲੋਕ ਭੇਜ ਦਿੰਦੇ ਨੇ।
ਜੀ ਜੀ ਜੀ
ਇਹਦਾ ਮਤਲਬ ਇਹ ਗ੍ਰੰਥ ਪੀੜ੍ਹੀ ਦਰ ਪੀੜ੍ਹੀ ਲੋਕੀ ਹੱਥ ਲਿਖਤ ਵੀ ਸਾਂਭਦੇ ਸਨ ਔਰ ਇਹਨਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਰੱਖਦੇ ਸਨ।
ਜੀ ਜੀ ਬਿਲਕੁਲ ਡਾਕਟਰ ਸਾਹਿਬ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਜਾਪ ਸਾਹਿਬ ਦੀ ਬਾਣੀ ਦੀ ਰਚਨਾ ਪੌਂਟਾ ਸਾਹਿਬ ਵਿਖੇ ਹੋਈ, ਉਸ ਤੋਂ ਬਾਅਦ ਚੌਪਈ ਸਾਹਿਬ ਦੀ ਬਿਭੌਰ ਸਾਹਿਬ ਨੰਗਲ, ਤਾਂ ਗੁਰੂ ਸਾਹਿਬ ਦਾ ਜੀਵਨ ਬੜਾ ਰੁਝੇਵਿਆਂ ਭਰਿਆ ਸੀ। ਉਸ ਵੇਲੇ ਕੌਮ ਦੇ ਜਿਹੜੇ ਹਾਲਾਤ ਸੀਗੇ ਉਹਨਾਂ ਨੂੰ ਸੰਭਾਲਣਾ, ਸਭ ਕੁਝ ਮੈਨੇਜ ਕਰਨਾ ਤੇ ਨਾਲ ਹੀ ਨਾਲ ਬਾਣੀ ਦੀ ਰਚਨਾ ਕਰਨੀ ਔਰ ਬਹੁਤ ਹੀ ਅਥਾਹ ਸਮੁੰਦਰ, ਤਾਂ ਕਿਸ ਤਰ੍ਹਾਂ ਗੁਰੂ ਪਾਤਸ਼ਾਹ ਕਰਦੇ ਹੋਣਗੇ, ਕਿਹੜੇ ਟਾਈਮ 'ਚ ਉਹਨਾਂ ਨੇ ਬਾਣੀ ਲਿਖੀ ਸੀ, ਇਸ ਬਾਰੇ ਵੀ ਥੋੜਾ ਚਾਨਣਾ।
ਹਾਂ, ਬਹੁਤ ਵਧੀਆ, ਕਿਉਂਕਿ ਸਾਡੇ ਨਾ ਇਹੋ ਹੀ ਸ਼ੰਕਾ ਬਹੁਤ ਸਾਰੇ ਲੋਕਾਂ ਦੇ ਮਨ 'ਚ ਹੁੰਦਾ ਹੈ। ਸਤਿਗੁਰਾਂ ਨੇ ਤਕਰੀਬਨ ਸੰਸਾਰੀ ਉਮਰ 42 ਸਾਲ ਦੇ ਕਰੀਬ ਹੈ, 14 ਯੁੱਧ ਵੀ ਕੀਤੇ ਔਰ ਸਤਿਗੁਰਾਂ ਨੇ ਇਹ ਮਹਾਨ ਰਚਨਾਵਾਂ, ਅਜੇ ਤਾਂ ਬਹੁਤ ਸਾਰਾ ਜਿਹੜਾ ਸਤਿਗੁਰਾਂ ਦਾ ਭੰਡਾਰ ਆ ਸਾਡੇ ਮੌਖਿਕ ਸਾਹਿਤ ਵਿੱਚ ਆਉਂਦਾ ਕਿ ਉਹ ਸਰਸਾ ਦੀ ਭੇਟ ਹੋ ਗਿਆ, ਪਰ ਬਹੁਤ ਕੁਝ ਸਾਡੇ ਪਾਸ ਵੀ ਹੈ।
ਬਿਲਕੁਲ। ਜੀ ਜੀ ਜੀ
ਦੇਖੋ, ਇੱਕ ਤਾਂ ਹੁੰਦਾ ਸੰਸਾਰੀ ਕਵੀ ਜਿਹਨੇ ਜੋੜ ਤੋੜ ਕਰਕੇ ਕਵਿਤਾ ਲਿਖਣੀ ਹੁੰਦੀ ਹੈ, ਜਾਂ ਕਿਸੇ ਨੇ ਲੇਖ ਲਿਖਣਾ, ਉਹ ਕਈ ਵਾਰੀ ਉਹਨੂੰ ਦੁਬਾਰਾ ਰਾਈਟ ਉਹਨੂੰ ਪੜ੍ਹਦਾ, ਕਈ ਵਾਰੀ ਉਹਨੂੰ ਕੱਟਦਾ, ਕਈ ਵਾਰੀ ਉਹਨੂੰ ਲਿਖਦਾ।
ਜੀ,
ਬਾਣੀ ਦੇ ਸੰਦਰਭ ਵਿੱਚ ਇਹ ਗੱਲਾਂ ਕਦੇ ਨਹੀਂ ਹੁੰਦੀਆਂ। ਜਿਹੜੀਆਂ ਰੂਹਾਂ, ਜਿਹੜਾ ਪਰਮ ਪੁਰਖ ਕਾ ਦਾਸਾ ਹੈ, ਦੇਖਣ ਆਇਓ ਜਗਤ ਤਮਾਸ਼ਾ, ਜੋ ਸਾਡੇ ਸਤਿਗੁਰੂ ਨੇ, ਗੁਰੂ ਨੇ, ਉਹਨਾਂ ਨੇ ਇਹਨਾਂ ਕਵੀਆਂ ਵਾਕਣ ਨਹੀਂ ਲਿਖਣਾ ਜਿਵੇਂ ਸਾਡੇ ਕਵੀ ਅੱਜ ਸੋਚ ਰਹੇ ਨੇ।
ਜੀ,
ਇਹ ਤਾਂ ਪ੍ਰਗਟ ਰੂਪ ਹੈਗਾ ਜਿਹੜੀ ਉਹਨਾਂ ਦੇ ਅਨੁਭਵ ਪ੍ਰਕਾਸ਼ ਹੈ, ਹਾਂ, ਅਨੁਭਵ ਪ੍ਰਕਾਸ਼ ਇਸ ਤਰ੍ਹਾਂ ਦੀ ਕੱਟ ਵੱਢ ਦਾ ਮੁਥਾਜ ਨਹੀਂ ਹੁੰਦਾ ਜਿਵੇਂ ਸਾਡਾ ਸਮਾਜ ਸੋਚਦਾ ਵੀ ਸ਼ਾਇਦ ਇੰਨਾ ਲਿਖਣ ਲੱਗਿਆਂ ਕਿੰਨਾ ਸਮਾਂ ਲੱਗੇਗਾ।
ਤੁਰਕੀ ਬਾਣੀ। ਜੀ।
ਇਹ ਤਾਂ ਇੱਕ ਵਹਿਣ ਹੈਗਾ।
ਜੀ।
ਇਸ ਵਹਿਣ ਦੇ ਵਿੱਚ ਜੋ ਚੱਲ ਰਿਹਾ ਉਹ ਪਰਪੱਕ ਰੂਪ ਹੀ ਹੈਗਾ, ਫਸਟ ਵੀ ਉਹ ਆ, ਲਾਸਟ ਵੀ ਉਹ ਹੀ ਹੈ। ਤਾਂ ਇਸ ਕਰਕੇ ਇੰਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਰੂਹਾਨੀਅਤ, ਅਧਿਆਤਮਕ ਰੂਹਾਂ ਨੇ, ਸ਼ਖਸੀਅਤਾਂ ਨੇ, ਜਿਹੜੇ ਸਾਡੇ ਗੁਰੂ ਰੂਪ ਨੇ, ਉਹਨਾਂ ਲਈ ਸਮਾਂ ਇਹ ਕੋਈ ਥੋੜਾ ਨਹੀਂ ਗਿਣਿਆ ਜਾ ਸਕਦਾ। ਇਹ ਤਾਂ ਸੰਸਾਰੀ ਬੰਦੇ ਲਈ ਹੈ, ਕਈ 80-90 ਸਾਲ ਕੱਟ ਕੇ ਵੀ ਸਾਰੀ ਉਮਰ 'ਚ ਇੱਕ ਖਤ ਵੀ ਲਿਖਣ ਜੋਗੇ ਨਹੀਂ ਹੁੰਦੇ।
ਤੇ ਕਈ 80-90 ਸਾਲ ਕੱਟ ਕੇ ਕੋਈ ਜ਼ਿੰਦਗੀ ਦਾ ਇੱਕ ਕੰਮ ਵੀ ਕਰਨ ਜੋਗੇ ਨਹੀਂ ਹੁੰਦੇ। ਤਾਂ ਗੁਰੂ ਦੇ ਉੱਤੇ ਜਿਹੜੀ ਸਾਲਾਂ ਦੀ ਗਿਣਤੀ ਨਹੀਂ ਢੁਕਦੀ। ਗੁਰੂ ਪਾਤਸ਼ਾਹ ਜਿਹੜੀ ਹੈ ਉਹਨਾਂ ਨੇ ਇੰਨੀ ਉਮਰ ਵਿੱਚ ਵੀ ਜੋ ਕਰ ਦਿੱਤਾ, ਸਤਿਗੁਰਾਂ ਦੇ ਇਹ ਚੋਜ਼ ਨੇ। ਸਤਿਗੁਰੂ ਤਾਂ ਆਪ ਕਹਿੰਦੇ ਨੇ ਦੇਖਣ ਆਇਓ ਜਗਤ ਤਮਾਸ਼ਾ।
ਬਿਲਕੁਲ।
ਇਹ ਜਗਤ ਤਮਾਸ਼ਾ ਉਹਨਾਂ ਨੇ ਕਿੰਨੇ ਸਮੇਂ 'ਚ ਦੇਖਿਆ, ਇੰਨੇ ਸਮੇਂ 'ਚ ਉਹਨਾਂ ਨੇ ਸਭ ਕੁਝ ਹੀ ਆਪਣੀ ਜ਼ਿੰਦਗੀ ਦਾ ਵਿੱਚ ਦਰਜ ਕਰ ਦਿੱਤਾ ਹੈ। ਔਰ ਇਹਦੇ ਵਿੱਚ ਸਾਰਾ ਕੁਝ, ਮੈਂ ਤਾਂ ਕਹਿੰਦਾ ਹੁੰਦਾ ਵੀ ਜਦੋਂ ਤੁਸੀਂ ਹਿੰਦੁਸਤਾਨ ਦੀ ਕਵਿਤਾ ਪੜ੍ਹਦੇ ਹੋ ਭਾਰਤੀ, ਕਿਤੇ ਵੀ ਏਕ ਅੱਖਰੀ ਛੰਦ ਦੇ ਉੱਤੇ ਕਵਿਤਾ ਨਹੀਂ ਹੈਗੀ। ਔਰ ਕੇਵਲ ਜਦੋਂ ਜਾਪ ਸਾਹਿਬ ਵਿੱਚ ਆਉਂਦਾ ਨਾ ਏਕ ਅੱਖਰੀ ਛੰਦ, ਅਜੈ ਅਲੈ ਅਭੈ ਅਵੈ ਭੂ ਅਜੂ ਅਨਾਸ ਕਾਸ ਗੰਜ ਭੰਜ ਲੱਖ ਪੱਖ ਕਾਲ ਦਿਆ ਲੇਖ ਪੇਖ ਅਨਾਮ ਕਾਮ ਗਾ ਅਟਾ ਅਨਾਥੇ ਪ੍ਰਮਾਥੇ ਅਜੋਨੀ ਅਮੋਨੀ, ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ, ਅਕਰਮੰ ਅਭਰਮੰ ਅਗੰਜੇ ਅਲੇਖੇ।
ਪਰਮੰ ਲਿਖੇ ਜੀ।
ਤਾਂ ਕਹਿਣ ਤੋਂ ਭਾਵ ਕਿਸੇ ਨੇ ਇੱਕ ਅੱਖਰ ਦੇ ਉੱਤੇ ਕਦੀ ਕਾਵਿ ਕਲਾ ਨਹੀਂ ਕੀਤੀ।
ਬਿਲਕੁਲ।
ਇਹ ਤਾਂ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਸਾਨੂੰ ਪੂਰਨੇ ਪਾ ਕੇ ਦਿੱਤੇ ਨੇ, ਜਿਹੜਾ ਸਿੱਖ ਪੰਥ ਨੂੰ ਇੱਕ ਸਵੈਮਾਨ ਹੋਣਾ ਚਾਹੀਦਾ ਕਿ ਇੱਕ ਅੱਖਰ ਦੇ ਉੱਤੋਂ ਵੀ ਕੋਈ ਇਹੋ ਜਿਹੀ ਰਚਨਾ ਰਚੀ ਜਾ ਸਕਦੀ ਹੈ ਜਿਹਦਾ ਬਹੁਤ ਵੱਡਾ ਅਰਥ ਹੋਏਗਾ ਔਰ ਬਹੁਤ ਵੱਡਾ ਸੰਦੇਸ਼ ਹੋਏਗਾ।
ਜੀ।
ਨਹੀਂ ਤਾਂ ਦੁਨੀਆ ਉੱਤੇ ਇੱਕ ਅੱਖਰੀ ਛੰਦ ਹੋ ਨਹੀਂ ਸਕਦਾ ਤੇ ਨਾ ਕਵੀ ਕੋਈ ਇਨਸਾਫ ਕਰ ਸਕਦਾ। ਤਾਂ ਇਹਦਾ ਤਾਂ ਇੱਕ ਅਸੀਂ ਮਾਣ ਕੀਤਾ ਜਾ ਸਕਦਾ, ਕਿੰਤੂ ਨਹੀਂ ਕੀਤਾ ਜਾ ਸਕਦਾ।
ਬਿਲਕੁਲ ਡਾਕਟਰ ਸਾਹਿਬ, ਸੋ ਇਹ ਵੀ ਅਗਿਆਨਤਾ ਦੀ ਹੀ ਗੱਲ ਹੈ ਕਿ ਸਾਡੇ ਵਿੱਚੋਂ ਕਈ ਇਹੋ ਜਿਹੇ ਨੇ ਜਿਹੜੇ ਗੁਰੂ ਸਾਹਿਬ ਨੇ ਜੋ ਕੀਤਾ ਉਹ ਤੇ ਸਵਾਲ ਖੜੇ ਕਰਦੇ ਨੇ। ਸੋਚਣ ਸਮਝਣ ਤੋਂ ਪਰੇ ਦੀ ਗੱਲ ਹੁੰਦੀ ਹੈ ਕਿ ਕਿਵੇਂ ਸਵਾਲ ਖੜੇ ਕਰ ਦਿੰਦੇ ਨੇ। ਕਹਿੰਦੇ ਨੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਰ ਇਹ ਬਾਣੀ ਹੈ ਤਾਂ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਕਿਉਂ ਨਹੀਂ ਕੀਤੀ? ਉਹਨਾਂ ਲਈ ਤੁਸੀਂ ਜ਼ਰੂਰ ਜਵਾਬ ਦਿਓ।
ਦੇਖੋ, ਪਹਿਲੀ ਗੱਲ ਕਿ ਇਹ ਤਾਂ ਅਸੀਂ ਗੁਰੂ ਤੇ ਆਪਣੇ ਤੇ ਸ਼ੰਕਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਗੁਰੂ ਸਾਹਿਬ ਨੇ ਇਹ ਕਿਉਂ ਨਹੀਂ ਕੀਤਾ।
ਬਿਲਕੁਲ।
ਇਹ ਗੁਰੂ ਸਾਹਿਬਾਂ ਦੀ ਆਪਣੀ ਜਿਹੜੀ ਹੈ ਸੋਚ ਹੈ, ਦੂਰ ਅੰਦੇਸ਼ੀ, ਉਹਨਾਂ ਨੇ ਇਹਨੂੰ ਵੱਖ ਰੱਖਣਾ ਕਿਉਂ ਠੀਕ ਸਮਝਿਆ, ਜਾਂ ਉਹਨਾਂ ਦਾ ਇੱਕ ਨਜ਼ਰੀਆ ਜਿਹੜਾ ਇਹ ਸਾਰਾ ਨਾ ਬੀਰਸੀ ਰੂਪ ਹੈਗਾ ਬਾਣੀ ਦਾ, ਅਧਿਆਤਮਿਕ ਰੂਪ ਵੀ ਹੈਗਾ। ਇਹ ਤਾਂ ਸਤਿਗੁਰੂ ਜਾਣਦੇ ਨੇ ਕਿ ਉਹਨਾਂ ਦਾ ਨਜ਼ਰੀਆ, ਪਰ ਇਹ ਨਹੀਂ ਕਿਹਾ ਜਾ ਸਕਦਾ ਵੀ ਇਹ ਕੋਈ ਬਾਣੀ ਤੋਂ ਮਤਲਬ ਇਹ ਕੋਈ ਘੱਟ ਇਹਦੇ ਵਿੱਚ ਸੰਦੇਸ਼ ਸੀਗਾ।
ਜੀ।
ਇਹ ਸਤਿਗੁਰਾਂ ਦੇ ਆਪਣੇ ਕੌਤਕ ਨੇ ਔਰ ਕੌਤਕ ਉੱਤੇ ਜਿਹੜਾ ਕਿੰਤੂ ਕਰਨਾ ਹੀ ਸਿੱਖ ਦਾ ਧਰਮ ਨਹੀਂ ਹੈ।
ਬਿਲਕੁਲ।
ਜਿਵੇਂ ਕੋਈ ਕਵੇ ਵੀ ਤੰਬੂ ਕਿਉਂ ਲਾਇਆ ਗਿਆ, ਅੰਦਰ ਕੀ ਕੀਤਾ ਗਿਆ, ਪੰਜ ਪਿਆਰਿਆਂ ਦੇ ਸੀਸ ਕੱਟੇ ਗਏ ਕਿ ਨਹੀਂ ਕੱਟੇ ਗਏ, ਪੰਜ ਬਾਣੀਆਂ ਪੜ੍ਹੀਆਂ ਗਈਆਂ ਕਿ ਨਹੀਂ ਪੜ੍ਹੀਆਂ ਗਈਆਂ।
ਬਿਲਕੁਲ।
ਸਿੱਖ ਪੰਥ ਵਿਵੇਕਸ਼ੀਲਾਂ ਦਾ ਪੰਥ ਹੈ, ਤਰਕਵਾਦੀਆਂ ਦਾ ਪੰਥ ਨਹੀਂ ਹੈ।
ਜੀ ਜੀ ਬਿਲਕੁਲ।
ਸਿੱਖ ਇਹ ਸਮਝਣ ਦੀ ਕੋਸ਼ਿਸ਼ ਕਰਨ, ਤਰਕ ਦਾ ਅਰਥ ਸ਼ੰਕਾ ਕਰਨਾ ਹੁੰਦਾ, ਵਿਵੇਕ ਦਾ ਅਰਥ ਸੱਤ ਤੇ ਅਸੱਤ ਦਾ ਨਿਖੇੜਾ ਕਰਨਾ ਹੁੰਦਾ।
ਨਿਖੇੜਾ ਕਰਨਾ।
ਅਸੀਂ ਅਰਦਾਸ ਵਿੱਚ ਵੀ ਵਿਵੇਕ ਦਾਨ ਮੰਗਦੇ ਹਾਂ। ਜਿੰਨੀਆਂ ਪੰਕਤੀਆਂ ਤੁਸੀਂ ਬਾਣੀ ਦੀਆਂ ਪੜ੍ਹੋਗੇ, ਸਤਿਗੁਰਾਂ ਨੇ ਸਾਨੂੰ ਵਿਵੇਕ ਬੁੱਧ ਮੰਗਣ ਦੀ ਇਜਾਜ਼ਤ ਦੱਸੀ ਹੈ। ਵਿਵੇਕ ਬੁੱਧ ਸਭ ਜਗ ਮੈਂ ਨਿਰਮਲ, ਵਿਚਰ ਵਿਚਰ ਰਸ ਪੀਜੈ, ਹਾਰ ਪਰਿਓ ਸੁਆਮੀ ਕੇ ਦੁਆਰੈ, ਦੀਜੈ ਬੁੱਧ ਵਿਵੇਕਾ। ਅਸੀਂ ਵਿਵੇਕ ਦਾ ਦਾਨ ਮੰਗਦੇ ਹਾਂ, ਤਰਕ ਦਾ ਦਾਨ ਕਿਤੇ ਨਹੀਂ ਮੰਗਦੇ। ਜਦੋਂ ਅਸੀਂ ਵਿਵੇਕੀ ਹੋਵਾਂਗੇ ਉਦੋਂ ਅਸੀਂ ਮੇਰਾ ਖਿਆਲ ਸੱਤ ਤੇ ਸੱਤ ਦਾ ਨਿਖੇੜਾ ਕਰ ਸਕਾਂਗੇ।
ਜੀ।
ਮੈਂ ਇੱਕ ਐਗਜ਼ਾਮਪਲ ਦਿੰਦਾ ਹੁੰਦਾ ਕਿ ਅਸੀਂ ਚੌਪਈ ਦਾ ਪਾਠ ਕਰਦੇ ਹਾਂ, ਉਹਦੇ 'ਚ ਇੱਕ ਪੰਕਤੀ ਆਉਂਦੀ, ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਗਰੋ।
ਸਿੱਖ ਸੰਗਰੋ।
ਇਹਦੇ ਤਿੰਨ ਅਰਥ ਕੀਤੇ ਨੇ।
ਕੁਝ ਲੋਕਾਂ ਨੇ ਅਰਥ ਕੀਤੇ ਵੀ ਗੁਰੂ ਸਾਹਿਬ ਕਹਿੰਦੇ ਨੇ, ਹੇ ਅਕਾਲ ਪੁਰਖ ਮੇਰੀ ਰੱਖਿਆ ਕਰੋ, ਸਿੱਖਾਂ ਨੂੰ ਉਭਾਰ ਦਿਓ ਤੇ ਜਿਹੜੇ ਅਸਿੱਖ ਨੇ, ਗੈਰ ਸਿੱਖ ਨੇ, ਉਹਨਾਂ ਦਾ ਸੰਘਾਰ ਕਰ ਦਿਓ, ਇਸ ਲਈ ਇਹ ਦਸਮ ਪਾਤਸ਼ਾਹ ਦੀ ਬਾਣੀ ਨਹੀਂ ਹੋ ਸਕਦੀ। ਤੇ ਕਈ ਵਾਰੀ ਸਰੋਤੇ ਵੀ ਸਮਝਦੇ ਨੇ ਵੀ ਗੱਲ ਤੇ ਠੀਕ ਆ। ਕੁਝ ਲੋਕਾਂ ਨੇ ਅਰਥ ਕੀਤਾ ਕਿ ਸਿੱਖ ਦਾ ਅਰਥ ਗੁਰਮੁਖ ਹੈ, ਅਸਿੱਖ ਦਾ ਅਰਥ ਮਨਮੁਖ ਹੈ, ਵੀ ਗੁਰਮੁਖਾਂ ਨੂੰ ਉਭਾਰ ਦਿਓ ਤੇ ਮਨਮੁਖਾਂ ਦਾ ਸੰਘਾਰ ਕਰ ਦਿਓ। ਕੁਝ ਲੋਕਾਂ ਨੇ ਇਹ ਵੀ ਸੁਣ ਕੇ ਕਿਹਾ ਵੀ ਬੰਦਾ ਤਾਂ ਸਿਆਣਾ ਲੱਗਦਾ ਜਿਹੜਾ ਅਰਥ ਕਰ ਰਿਹਾ, ਇਹ ਵੀ ਠੀਕ ਹੈ। ਇਹਨਾਂ ਦੋਨਾਂ ਅਰਥਾਂ ਨਾਲ ਕੋਈ ਵੀ ਦਾਨਸ਼ਵਰ ਸਹਿਮਤ ਨਹੀਂ ਹੈਗਾ।
ਜੀ।
ਮੈਨੂੰ ਸਭ ਤੋਂ ਵਧੀਆ ਅਰਥ ਲੱਗੇ ਡਾਕਟਰ ਤਾਰਨ ਸਿੰਘ ਹੋਣਾਂ ਦੇ। ਉਹ ਕਹਿੰਦੇ ਕਿ ਹਰ ਬੰਦੇ ਦੇ ਅੰਦਰ ਸਿੱਖ ਵੀ ਹੈ, ਅਸਿੱਖ ਵੀ ਹੈ। ਜਿਵੇਂ ਸਾਡੇ ਅੰਦਰ ਕੁਝ ਗਿਆਨ ਵੀ ਹੈ, ਕੁਝ ਅਗਿਆਨ ਵੀ ਹੈ।
ਅਗਿਆਨ ਵੀ ਹੈ।
ਅਸੀਂ ਹਰ ਸਬਜੈਕਟ ਬਾਰੇ ਤਾਂ ਨਹੀਂ ਜਾਣਦੇ। ਜਿਹੜੇ ਸਬਜੈਕਟ ਬਾਰੇ ਅਸੀਂ ਨਹੀਂ ਜਾਣਦੇ ਉਹਦੇ ਪ੍ਰਤੀ ਅਸੀਂ ਅਗਿਆਨੀ ਹਾਂ, ਜਿਹਦੇ ਬਾਰੇ ਜਾਣਦੇ ਹਾਂ ਉਹਦੇ ਬਾਰੇ ਗਿਆਨੀ ਹਾਂ।
ਜੀ।
ਸਤਿਗੁਰਾਂ ਨੇ ਸਾਨੂੰ ਅਰਦਾਸ ਕਰਨ ਦੀ ਜਾਚ ਸਿਖਾਈ, ਹੇ ਅਕਾਲ ਪੁਰਖ ਜੀਓ, ਮੇਰੇ ਅੰਦਰਲੇ ਸਿੱਖ ਨੂੰ ਉਭਾਰੋ ਤਾਂ ਕਿ ਮੈਂ ਇੱਕ ਅਕਾਲ ਨਾਲ ਜੁੜਿਆ ਰਹਾਂ, ਮੈਂ ਉਹਦੀ ਰਜ਼ਾ 'ਚ ਰਹਾਂ, ਮੈਂ ਕੋਈ ਜਾਤ ਪਾਤ ਊਚ ਨੀਚ ਦਾ ਵਿਤਕਰਾ ਨਾ ਕਰਾਂ, ਮੈਂ ਸਮੁੱਚੇ ਮਾਨਵਤਾ ਨੂੰ, ਸਮੁੱਚੇ ਸੰਸਾਰ ਨੂੰ ਇੱਕ ਪ੍ਰਮਾਤਮਾ ਦੀ ਔਲਾਦ ਸਮਝਾਂ ਜਾਂ ਸੰਤਾਨ ਸਮਝਾਂ।
ਜੀ।
ਇਹ ਮੇਰਾ ਅੰਦਰਲਾ ਜਿਹੜਾ ਸਿੱਖ ਹੈ ਇਹਨੂੰ ਉਭਾਰੋ। ਜਿਹੜਾ ਮੇਰੇ ਅੰਦਰ ਅਸਿੱਖ ਹੈ, ਜਿਹਦੇ ਵਿੱਚ ਅਗਿਆਨਤਾ ਵੀ ਹੈ, ਤਰਕ ਵੀ ਹੈ, ਸ਼ੰਕਾ ਵੀ ਹੈ, ਬੇਭਰੋਸਗੀ ਵੀ ਹੈ, ਵਸਾਹਘਾਤੀ ਵੀ ਹੈ, ਉਹਦਾ ਸੰਘਾਰ ਕਰੋ।
ਜੀ।
ਮਤਲਬ ਦ੍ਰਿਸ਼ਟੀ ਬਦਲੋ ਤੇ ਕਹਿੰਦੇ ਵੀ ਨਜ਼ਰ ਤੋਂ ਨਜ਼ਾਰਾ ਬਦਲਦਾ ਹੈ।
ਬਿਲਕੁਲ। ਜੀ।
ਤੁਹਾਡਾ ਨਜ਼ਰੀਆ ਕੀ ਹੈ ਕਿਸੇ ਬੰਦੇ ਪ੍ਰਤੀ, ਕਿਸੇ ਇਨਸਾਨ ਪ੍ਰਤੀ, ਕਿਸੇ ਧਰਮ ਪ੍ਰਤੀ, ਤੁਹਾਡੀ ਉਹੋ ਜਿਹੀ ਸੋਚ ਪੈਦਾ ਹੋ ਜਾਂਦੀ ਹੈ।
ਜੀ ਜੀ।
ਤਾਂ ਇਹਨਾਂ ਲੋਕਾਂ ਨੂੰ ਨਜ਼ਰੀਆ ਬਦਲਣਾ ਪਏਗਾ।
ਜੀ ਬਿਲਕੁਲ ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਹੈ ਕਿ ਨਜ਼ਰੀਆ ਬਦਲਣਾ ਪਏਗਾ ਔਰ ਜਿਹੜੀ ਅਸੀਂ ਅਰਦਾਸ ਕਰਦੇ ਹਾਂ, ਵਿਵੇਕ ਬੁੱਧ ਦੀ ਅਰਦਾਸ ਦਿਲ ਤੋਂ ਕਰੀਏ ਕਿ ਕੀ ਅਸੀਂ ਮੰਗ ਰਹੇ ਹਾਂ। ਸਿੱਖ ਉਬਾਰ ਅਸਿੱਖ ਸੰਘਰੋ, ਬਹੁਤ ਹੀ ਪਿਆਰੇ ਜਿਹੜੇ ਅਰਥ ਨੇ ਉਹ ਡਾਕਟਰ ਸਾਹਿਬ ਨੇ ਸਾਨੂੰ ਸਮਝਾਏ ਨੇ। ਸੋ ਡਾਕਟਰ ਸਾਹਿਬ, ਅੱਜ ਦੇ ਬਾਣੀ Vichar ਵਿੱਚ ਜੁੜਨ ਲਈ ਬਹੁਤ ਬਹੁਤ ਧੰਨਵਾਦ। Dasam Granth ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਸਵਾਲ ਹੈਗੇ ਨੇ, ਉਹ ਅਸੀਂ ਤੁਹਾਡੇ ਨਾਲ ਕਰਾਂਗੇ, ਪਰ ਕੱਲ੍ਹ ਨੂੰ ਅਸੀਂ ਮੁੜ ਤੋਂ ਡਾਕਟਰ ਸਾਹਿਬ ਨਾਲ ਜੁੜਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਆਓ ਪੜ੍ਹੀਏ ਦੇ ਤਹਿਤ ਹੁਣ ਤੁਹਾਨੂੰ ਅਸੀਂ ਰੂਬਰੂ ਕਰਵਾਉਂਦੇ ਹਾਂ ਇੱਕ ਚੰਗੀ ਪੁਸਤਕ ਦੇ ਨਾਲ। ਬਖਸ਼ੋ ਆਗਿਆ, ਰੱਬ ਰਾਖਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।